ਹਲਕਾ ਰਾਜਪੁਰਾ ਦੇ ਪਿੰਡ ਚੰਦੂਆ ਦੇ ਲੋਕ ਸੜਕ ਟੁੱਟਣ ਦੇ ਕਾਰਨ ਕਾਫੀ ਪਰੇਸ਼ਾਨ ਨੇ। ਮੇਨ ਰੋਡ ਤੋਂ ਪਿੰਡ ਨੂੰ ਜਾਣ ਵਾਲੀ ਸੜਕ ਤੇ ਡੂੰਘੇ ਟੋਏ ਪੈ ਚੁੱਕੇ ਨੇ ਤੇ ਬਰਸਾਤਾਂ ਦੇ ਦੌਰਾਨ ਟੋਏ ਭਰਨ ਦੇ ਕਾਰਨ ਲੋਕਾਂ ਦਾ ਲੰਘਣਾ ਤੱਕ ਔਖਾ ਹੋ ਜਾਂਦਾ ਹੈ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਕਿਸਾਨ ਜਥੇਬੰਦੀਆਂ ਦੇ ਨਾਲ ਪਹੁੰਚ ਕੇ ਇੱਥੇ ਰੋਸ ਵੀ ਜ਼ਾਹਰ ਕੀਤਾ ਗਿਆ। ਭਾਰਤੀ ਕਿਸਾਨ ਏਕਤਾ ਸਿੱਧੂਪੁਰ ਦੇ ਬਲਾਕ ਸਕੱਤਰ ਜਸਵੀਰ ਸਿੰਘ ਤੇ ਪਿੰਡ ਵਾਸੀਆਂ ਵੱਲੋਂ ਐਸਡੀਐਮ ਰਾਜਪੁਰਾ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਪਿੰਡ ਦੇ ਵਿੱਚ ਲੱਗੇ ਬਿਜਲੀ ਦੇ ਗ੍ਰਿਡ ਦੇ ਵਿੱਚ ਆਉਣ ਵਾਲੀਆਂ ਗੱਡੀਆਂ ਦੇ ਨਾਲ ਇਹਨਾਂ ਸੜਕਾਂ ਦਾ ਨੁਕਸਾਨ ਹੋ ਰਿਹਾ। ਕਈ ਵਾਰੀ ਗ੍ਰਿਡ ਦੇ ਸਰਕਾਰੀ ਅਧਿਕਾਰੀਆਂ ਨੂੰ ਸੜਕ ਬਣਾਉਣ ਦੇ ਲਈ ਕਿਹਾ ਗਿਆ, ਪਰ ਕੋਈ ਵੀ ਸਾਰ ਨਹੀਂ ਲਈ ਗਈ। ਪਿੰਡ ਵਾਸੀ ਕਾਫੀ ਪਰੇਸ਼ਾਨ ਨੇ। ਉਹਨਾਂ ਮੰਗ ਕੀਤੀ ਹੈ ਕਿ ਇੱਥੇ ਸੜਕ ਦੀ ਮੁਰੰਮਤ ਕਰਵਾਈ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਵੱਲੋਂ ਤਿੱਖਾ ਰੋਸ ਜ਼ਾਹਰ ਕੀਤਾ ਜਾਵੇਗਾ। ਗ੍ਰਿਡ ਦਾ ਗੇਟ ਬੰਦ ਕਰ ਪ੍ਰਦਰਸ਼ਨ ਦੀ ਵੀ ਉਹਨਾਂ ਚੇਤਾਵਨੀ ਦਿੱਤੀ ਹੈ।
ਮੇਰਾ ਨਾਮ ਜਸਵੀਰ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਬਲਾਕ ਪ੍ਰੈਸ ਸਕੱਤਰ ਰਾਜਪੁਰਾ ਜੀ।
ਕਿਹੜਾ ਪਿੰਡ ਖੜਾਇਆ ਤੁਸੀਂ ਖੜੇ ਇਸ ਟਾਈਮ?
ਪਿੰਡ ਮੇਰਾ ਚੰਦੂਆ ਖੁਰਦ ਹੈ ਜੀ।
ਅਸ ਕੀ ਸਮੱਸਿਆ ਤੁਹਾਡੀ ਇਸ ਸੜਕ?
ਸਮੱਸਿਆ ਤੁਸੀਂ ਦੇਖੀ ਹੋਣੀ ਹੈ, ਸਾਡੀ ਸੜਕ ਦੀ ਸਮੱਸਿਆ। ਜਿਹੜਾ ਆਪਾਂ ਪਿੱਛੇ ਦੇਖ ਰਹੇ ਹਾਂ, ਸਾਡੇ ਚਾਰ ਸੌ ਕੇ ਵੀ ਦੋ ਸੌ ਵੀਹ ਸਬ ਸਟੇਸ਼ਨ ਬਣਿਆ ਹੋਇਆ, ਬਹੁਤ ਤਕੜਾ ਗ੍ਰਿਡ ਬਣਿਆ ਹੋਇਆ ਇੱਥੇ। ਇਹ ਗ੍ਰਿਡ ਦੀ ਜਿਹੜੀ ਓਵਰਲੋਡ ਗੱਡੀਆਂ ਇਹ ਸੜਕ ਤੋਂ ਲੰਘੀਆਂ, ਸੜਕ ਹੈਗੀ ਹੈ ਦਸ ਫੁੱਟੀ, ਉਹੀ ਬੈਲ ਗੱਡੀਆਂ ਵਾਲੀ। ਇਹਨੇ ਸੜਕ ਦਾ, ਜਿਹੜੀ ਸਾਡੇ ਪਿੰਡ ਦੀ ਸੜਕ ਦਾ ਬੁਰਾ ਹਾਲ ਕੀਤਾ ਹੋਇਆ ਗ੍ਰਿਡ ਵਾਲਿਆਂ ਨੇ। ਇਹਨਾਂ ਕੋਲ ਅਸੀਂ ਪਹਿਲਾਂ ਵੀ ਕਈ ਵਾਰ ਕਿਹਾ ਵੀ ਸੜਕ ਸਾਡੀ ਜਿਹੜੀ ਤੁਸੀਂ ਤੋੜੀ ਹੈ, ਇਹਨੂੰ ਉੱਪਰ ਪ੍ਰਸ਼ਾਸਨ ਨੂੰ ਕਹਿ ਕੇ ਸੜਕ ਨੂੰ ਬਣਾਇਆ ਜਾਵੇ, ਪਰ ਇਹਨਾਂ ਦੇ ਕੰਨ 'ਤੇ ਜੂੰ ਨਹੀਂ ਸਰਕਦੀ। ਅੱਜ ਸਾਨੂੰ ਮਜਬੂਰਨ ਅਸੀਂ ਐਸ ਡੀ ਐਮ ਸਾਹਿਬ ਨੂੰ ਵੀ ਲਿਖ ਕੇ ਦੇ ਕੇ ਆਏ ਹਾਂ ਅਤੇ ਤੁਹਾਡੇ ਮਾਧਿਅਮ ਰਾਹੀਂ ਵੀ ਦੱਸਣਾ ਚਾਹੁੰਦੇ ਹਾਂ। ਫਿਰ ਲੋਕ ਕਹਿੰਦੇ ਆ ਕਿ ਜਿਹੜੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਉਹ ਜਾ ਕੇ ਥੋੜ੍ਹ ਥੋੜ੍ਹ ਧਰਨੇ ਲਾ ਲੈਂਦੀਆਂ। ਜਦੋਂ ਰਾਹਗੀਰਾਂ ਨੂੰ ਪਰੇਸ਼ਾਨੀ, ਸਾਡੇ ਪਿੰਡ ਦੇ ਜਿਹੜੀ ਜਨਤਾ ਸਾਰਿਆਂ ਨੂੰ ਪਰੇਸ਼ਾਨੀ ਹੈ। ਇਹ ਗ੍ਰਿਡ ਅਸੀਂ ਪਰੇਸ਼ਾਨੀ ਵਾਸਤੇ ਬਣਾਇਆ ਕਿ ਅਸੀਂ ਆਪਣੇ ਲਾਭਦਾਇਕ ਵਾਸਤੇ ਬਣਾਇਆ? ਜੇ ਹੋਰ ਪਿੰਡਾਂ ਨੂੰ ਸਹੂਲਤ ਦਿੰਦਾ ਗ੍ਰਿਡ, ਤਾਂ ਸਾਡੇ ਪਿੰਡ ਦਾ ਇਹਨੇ ਸੱਤਿਆਨਾਸ਼ ਹੀ ਕਰਨਾ। ਤੁਹਾਡੇ ਸਾਹਮਣੇ ਤੁਸੀਂ ਪਿੱਛੇ ਵੀ ਵੀਡੀਓ ਬਣਾ ਲਿਓ, ਸਾਰੀ ਸੜਕ ਦਾ ਇਹਨਾਂ ਨੇ ਸੱਤਿਆਨਾਸ਼ ਕਰਿਆ ਹੋਇਆ ਓਵਰਲੋਡ ਗੱਡੀਆਂ ਕੱਢ ਕੱਢ ਕੇ। ਜਿੰਨਾ ਇਹਨਾਂ ਦਾ ਸਮਾਨ ਨਿਕਲਦਾ, ਇੱਥੋਂ ਹੀ ਨਿਕਲਦਾ। ਵੀ ਇਹ ਸਾਡੀ ਸਮੱਸਿਆ ਸੜਕ ਦੀ, ਉਸ ਵਾਸਤੇ ਅਸੀਂ ਅੱਜ ਤੁਹਾਡੇ ਤੱਕ ਪਹੁੰਚ ਕੀਤੀ ਹੈ ਕਿ ਜਿਹੜਾ ਸਾਡਾ ਪ੍ਰਸ਼ਾਸਨ ਹੈ ਉਹ ਸੁਣਵਾਈ ਕਰੇ, ਨਹੀਂ ਸਾਨੂੰ ਮਜਬੂਰਨ ਇੱਕ ਦਿਨ ਇਹ ਗੇਟ ਇਹਦਾ ਜਿੰਦਾ ਲਾਣਾ ਪੈਣਾ ਗ੍ਰਿਡ ਨੂੰ। ਫਿਰ ਉਸ ਟਾਈਮ ਵੀ ਆ ਕੇ ਪ੍ਰਸ਼ਾਸਨ ਨੇ ਕਹਿਣਾ ਕਿ ਅਸੀਂ ਕਰ ਦਾਂਗੇ, ਪਰ ਅਸੀਂ ਬਹੁਤ ਤੰਗ ਨਹੀਂ ਕਰਨਾ ਚਾਹੁੰਦੇ ਜਨਤਾ ਨੂੰ, ਕਿਉਂਕਿ ਬਿਜਲੀ ਦਾ ਕੰਮ ਹੈ। ਫਿਰ ਜਦੋਂ ਮਜਬੂਰ ਨੇ ਸਾਡੇ ਪਿੰਡ ਦਾ ਹੀ ਰਸਤਾ ਬੰਦ ਹੋ ਗਿਆ, ਫੁੱਟ ਫੁੱਟ ਪਾਣੀ ਖੜਿਆ ਸੜਕ 'ਤੇ, ਜਦੋਂ ਸਾਡੇ ਪਿੰਡ ਦਾ ਲੰਘਣਾ ਹੀ ਸਾਡਾ ਬੰਦ ਹੋ ਗਿਆ, ਫਿਰ ਸਾਨੂੰ ਮਜਬੂਰਨ ਜਿਹੜਾ ਗੇ ਇਹਦਾ ਗੇਟ ਹੈ ਉਹ ਬੰਦ ਕਰਨਾ ਪੈਣਾ। ਫਿਰ ਪ੍ਰਸ਼ਾਸਨ ਦੀ ਜਿਹੜੀ ਜ਼ਿੰਮੇਵਾਰੀ ਹੋਏਗੀ ਜੋ ਵੀ ਇੱਥੇ ਬਾਤ ਘੱਟ ਹੁੰਦੀ ਹੈ। ਪ੍ਰਸ਼ਾਸਨ ਤੋਂ ਇਹੀ ਮੰਗ ਚਾਹੁੰਦੇ ਕਿ ਜਿਹੜੀ ਸਾਡੀ ਸੜਕ ਹੈ ਇਹ ਜਲਦੀ ਤੋਂ ਜਲਦੀ ਇਹਦਾ ਕੰਮ ਸ਼ੁਰੂ ਕਰਿਆ ਜਾਵੇ, ਨਹੀਂ ਅਸੀਂ ਜਥੇਬੰਦੀਆਂ ਨਾਲ ਸਾਡਾ ਸੰਪਰਕ, ਅਸੀਂ ਐਸ ਡੀ ਐਮ ਸਾਹਿਬ ਨੂੰ ਮੰਗ ਪੱਤਰ ਅੱਜ ਦੇ ਆਏ ਹਾਂ, ਫਿਰ ਜਿਹੜਾ ਗ੍ਰਿਡ ਦਾ ਜਿਹੜੀ ਗੇਟ ਹੈ ਉਹ ਅਸੀਂ ਬੰਦ ਕਰਾਂਗੇ।
ਤੁਹਾਡੇ ਮੰਗ ਪੱਤਰ ਤੇ ਕੀ ਹੋਇਆ ਤੇ ਬਾਜੂ ਤੇ?
ਗੁਰਪ੍ਰੀਤ ਸਿੰਘ ਜੀ। ਇਹ ਸੜਕ 'ਤੇ ਗਿਰ ਗਿਆ ਸੀਗਾ ਜੀ ਮੈਂ ਪਾਣੀ ਵਿੱਚ।
ਕਿੱਦਾਂ ਹੋਇਆ, ਕੀ ਹੋਇਆ?
ਬਸ ਰਾਤ ਨੂੰ ਜੀ ਲਾਈਟ ਪੈ ਗਈ ਅੱਖਾਂ 'ਚ, ਟੋਏ ਦੇ ਵਿੱਚ ਮੋਟਰਸਾਈਕਲ ਫਸ ਕੇ ਗਿਰ ਗਿਆ। ਨਾਲ ਬੱਚੇ ਵੀ ਸੀਗੇ, ਬਹੁਤ ਬਚਾਅ ਹੋ ਗਿਆ ਜੀ।
ਬੱਚਿਆਂ ਲੱਗੇ ਚੋਟ ਵਗੈਰਾ ਲੱਗੀ ਆ?
ਹਾਂਜੀ, ਬਹੁਤ ਜੀ।
ਕਿੱਥੇ ਇਲਾਜ ਕਰਾਇਆ ਫਿਰ?
ਇਹ ਰਾਜਪੁਰੇ ਕਰਾਇਆ ਜੀ ਅਸੀਂ ਸਨੀ ਸਿੰਗਲੇ ਤੋਂ ਜੀ।
ਕੀ ਕਹਿੰਦੇ ਫਿਰ? ਕੋਈ ਫ੍ਰੈਕਚਰ ਵਗੈਰਾ ਕੁਛ ਹੈ?
ਫ੍ਰੈਕਚਰ ਹੈਗਾ, ਹਾਂਜੀ, ਬਾਂਹ 'ਚ ਫ੍ਰੈਕਚਰ ਦਾ।
ਕੀ ਮੰਗ ਚਾਹੁੰਦੇ ਸਰਕਾਰ ਤੋਂ?
ਮੰਗ ਤਾਂ ਇਹੀ ਹੈ ਜੀ, ਸੜਕ ਸਾਡੀ ਇਹ ਬਣਨੀ ਚਾਹੀਦੀ ਹੈ।
ਅ, ਮੇਰਾ ਨਾਮ ਹੈ ਜੀ ਸੁਮਿਤ ਮੌਦਗਿਲ, ਮੈਂ ਐਡੀਸ਼ਨਲ ਸੁਪਰਡੈਂਟਿੰਗ ਇੰਜੀਨੀਅਰ ਹੈ ਇੱਥੇ ਚਾਰ ਸੌ ਕੇਵੀ ਗ੍ਰਿਡ 'ਤੇ।
ਸਰ, ਕੱਲ੍ਹ ਕਿਸਾਨ ਇਕੱਠੇ ਹੋਏ ਸੀ ਇੱਥੇ, ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਹਾਂਜੀ, ਦਫ਼ਤਰ ਸਮੇਂ ਤੋਂ ਬਾਅਦ ਆਏ ਸੀ। ਮੈਨੂੰ ਫੋਨ ਆਇਆ ਸੀਗਾ ਅਤੇ ਕੁਛ ਸੜਕ ਦਾ ਇਸ਼ੂ ਸੀਗਾ, ਕਹਿੰਦੇ ਸ਼ਾਇਦ ਸੜਕ ਦੀ ਹਾਲਤ ਥੋੜ੍ਹੀ ਖਰਾਬ ਹੋਈ ਹੋਈ ਹੈ, ਉਹਦੇ ਬਾਰੇ ਗੱਲ ਕਰ ਰਹੇ ਸੀ।
ਕੋਈ ਤੁਹਾਨੂੰ ਉਹਨਾਂ ਨੇ ਪਹਿਲਾਂ ਲਿਖਤ ਦੱਸਿਆ ਕੋਈ ਉਹਨਾਂ ਨੇ?
ਨਹੀਂ, ਲਿਖਤੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਈ।
ਕੋਈ ਦਿੱਕਤ ਤੁਹਾਨੂੰ ਵੀ ਆ ਰਹੀ ਹੈ ਸੜਕਾਂ ਵਿੱਚ?
ਹਾਂ, ਸੜਕ ਸੜਕ ਟੁੱਟੀ ਕਰਕੇ ਸਾਨੂੰ ਵੀ ਦਿੱਕਤ ਆ ਰਹੀ ਹੈ।
ਕੀ ਕਹਿਣਾ ਚਾਹੁੰਦੇ ਉਹਨਾਂ ਨੂੰ, ਸਰਕਾਰ ਨੂੰ ਵੀ ਸੜਕ ਬਣਨੀ ਚਾਹੀਦੀ ਨਹੀਂ?
ਸੜਕ ਮੇਰੀ ਉਹਨਾਂ ਨਾਲ ਬਾਅਦ 'ਚ ਆਪਣੇ ਜਥੇਬੰਦੀ ਦੇ ਵਿੱਚੋਂ ਜਸਵੀਰ ਸਿੰਘ ਜੀ ਸੀਗੇ, ਉਹਨਾਂ ਨਾਲ ਫੋਨ 'ਤੇ ਗੱਲ ਹੋਈ ਸੀ ਮੇਰੀ। ਉਹਨਾਂ ਨੇ ਇਹੀ ਕਿਹਾ ਸੀਗਾ ਵੀ ਤੁਸੀਂ ਜੇ ਮੈਟਰ ਟੇਕ ਅਪ ਕਰ ਰਹੇ, ਜਿੱਥੇ ਸਾਨੂੰ ਨਾਲ ਜਾਣ ਦੀ ਜ਼ਰੂਰਤ ਹੈ ਅਸੀਂ ਵੀ ਨਾਲ ਚਲੇ ਜਾਂਦੇ ਹਾਂ, ਅਤੇ ਆਪਣੇ ਡਿਪਾਰਟਮੈਂਟ ਦੇ ਥਰੂ ਵੀ ਅਸੀਂ ਉੱਪਰ ਉੱਚ ਅਧਿਕਾਰੀ ਨਾਲ ਗੱਲ ਕਰਕੇ ਜੇ ਇਹਦਾ ਜਲਦੀ ਰਿਜ਼ੋਲਵ ਹੋ ਸਕਦਾ ਤਾਂ ਅਸੀਂ ਜ਼ਰੂਰ ਕਰਾ ਦਾਂਗੇ।
ਕੀ ਕਹਿ- ਕਹਿਣਾ ਚਾਹੁੰਦੇ ਪਿੰਡ ਵਾਲਿਆਂ ਨੂੰ ਇਸ ਟਾਈਮ?
ਪਿੰਡ ਵਾਲਿਆਂ ਨੂੰ ਇਹੀ ਕਹਿ ਰਿਹਾ ਕਿ ਅਗਰ ਜਿ- ਜਿੰਨੀ ਕੋਆਪਰੇਸ਼ਨ ਦੀ ਸਾਡੇ ਵੱਲੋਂ ਜ਼ਰੂਰਤ ਹੈਗੀ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਜੇ ਡਿਪਾਰਟਮੈਂਟ ਵੱਲੋਂ ਜੋ ਬੈਸਟ ਪੋਸੀਬਲ ਹੋਊਗਾ, ਉਹ ਅਸੀਂ ਕਰਾਂਗੇ।